Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਪਿੰਡ ਸਭਰਾ ਦੇ ਵਾਸੀਆਂ ਨੂੰ ਦਿੱਤੀ ਵੱਡੀ ਸਹੂਲਤ। ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਪਿੰਡ ਸਭਰਾ ਦੇ ਵਸਨੀਕਾਂ ਨੂੰ ਭੱਗੂਪੁਰ ਟੋਲ ਪਲਾਜ਼ਾ ਕੀਤਾ ਗਿਆ ਮੁਫਤ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਨੂੰ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਸਰਪੰਚ ਅਵਤਾਰ ਸਿੰਘ ਦੀ ਅਗਵਾਈ ਦੇ ਹੇਠ ਭੱਗੂਪੁਰ ਟੋਲ ਪਲਾਜ਼ਾ ਕੀਤਾ ਗਿਆ ਫ੍ਰੀ। ਦੱਸ ਦਈਏ ਕਿ ਉੱਥੇ ਸਰਪੰਚ ਅਵਤਾਰ ਸਿੰਘ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਟੋਲ ਪਲਾਜ਼ਾ ਦੇ ਅਧਿਕਾਰੀਆਂ ਵੱਲੋਂ ਜੇਕਰ ਪਿੰਡ ਦੀ ਸ਼ਨਾਖਤ ਮੰਗੀ ਜਾਵੇ ਤਾਂ ਉਹਨਾਂ ਨੂੰ ਜ਼ਰੂਰ ਵਿਖਾਈ ਜਾਵੇ। ਜੇਕਰ ਉਹ ਪਿੰਡ ਸਭਰਾ ਦਾ ਵਸਨੀਕ ਨਾ ਹੋਇਆ ਤਾਂ ਉਸ ਦੀ ਟੋਲ ਪਲਾਜ਼ਾ ਪਰਚੀ ਜਿਹੜੀ ਉਹ ਜ਼ਰੂਰ ਲੱਗੇਗੀ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕੀਤਾ ਗਿਆ ਧੰਨਵਾਦ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਜੀ ਬਾਈ ਆਪਣਾ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਸਰਪੰਚ ਪਿੰਡ ਸਭਰਾ ਜੀ।
ਕਿਹੜੇ ਵਿਸ਼ੇ ਤੇ ਅੱਜ ਮੀਟਿੰਗ ਕੀਤੀ ਗਈ ਟੋਲ ਪਲਾਜ਼ਾ?
ਇਹ ਜੀ ਅੱਜ ਤੋਂ 3-4 ਦਿਨ ਹੋ ਗਏ ਚਰਚਾ ਚੱਲ ਰਹੀ ਸੀ ਪਿੰਡ ਸਭਰਾ ਦੇ ਵਿੱਚ ਵੀ ਸਭਰਾ ਜਿਹੜਾ ਪਿੰਡ ਆ ਉਹ ਟੋਲ ਪਲਾਜ਼ੇ ਤੋਂ ਲੋਕਲ ਤੋਂ ਬਾਹਰ ਕੀਤਾ ਗਿਆ। ਅੱਜ ਅਸੀਂ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨਾਲ ਰਾਬਤਾ ਕਾਇਮ ਕੀਤਾ। ਉਹਨਾਂ ਨੇ ਟੋਲ ਪਲਾਜ਼ੇ ਦੇ ਮਾਲਕ ਨਾਲ ਗੱਲ ਕਰਕੇ ਸਾਡੀ ਮੀਟਿੰਗ ਰਖਾਈ ਆ, ਜਿਹਦੇ ਵਿੱਚ ਉਹਨਾਂ ਨੇ ਸਾਡੀਆਂ ਸਾਰੀਆਂ ਹੀ ਮੰਗਾਂ ਮੰਨੀਆਂ। ਕੋਈ ਟੋਲ ਪਲਾਜ਼ੇ ਦਾ ਪੈਸਾ ਨਹੀਂ ਲੱਗੂਗਾ, ਕੋਈ ਰੁਪਈਆ ਵੀ ਨਹੀਂ ਲੱਗੂਗਾ, ਪਰ ਇੱਕ ਸ਼ਰਤ ਰੱਖੀ ਗਈ ਉਹਦੇ ਵਿੱਚ, ਜੋ ਵੀ ਆ ਸਭਰਾ ਦਾ ਕੋਈ ਵੀ ਵੀਰ ਜਾਂਦਾ ਵਾ, ਉਹਨੂੰ ਆਈਡੀ ਆਪਦੀ ਜ਼ਰੂਰ ਵਿਖਾਉਣੀ ਪਊ। ਆਧਾਰ ਕਾਰਡ ਵਿਖਾ ਦੇ, ਲਾਇਸੈਂਸ ਵਿਖਾ ਦੇ, ਗੱਡੀ ਦੀ ਕਾਪੀ ਵਿਖਾ ਦੇ, ਵਿਖਾਉਣੀ ਜ਼ਰੂਰ ਪਊਗੀ। ਜਿਹੜਾ ਨਾ ਵਿਖਾਊਗਾ ਉਹ ਆਪ ਦਾ ਜ਼ਿੰਮੇਵਾਰ ਆਪ ਹੋਊਗਾ, ਉਹਦੀ ਪਰਚੀ ਲੱਗੂਗੀ। ਔਰ ਅਸੀਂ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਵੀ ਇਹ ਜਿਹੜਾ ਫੈਸਲਾ ਵਾ ਇਹਨੂੰ ਲਾਗੂ ਕੀਤਾ ਜਾਵੇ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਬਾਕੀ ਮੈਂ ਇੱਕ ਜਿਹੜੇ ਆ ਆਪਣੇ ਫੇਸਬੁੱਕੀ ਵਿਦਵਾਨ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਪਹਿਲਾਂ ਕੰਮ ਦਾ ਜਿਹੜਾ ਉਹਨਾਂ ਸਾਰਾ ਪਤਾ ਕੀਤਾ ਜਾਵੇ। ਹੁਣ ਜਿਸ ਤਰ੍ਹਾਂ ਸੜਕ ਦੀ ਪਾਤੀ ਆ, ਸੜਕ ਦਾ ਕੰਮ ਚੱਲਦੇ ਨੂੰ ਅੱਜ ਕਿੰਨੇ ਦਿਨ ਹੋ ਗਏ ਆ, ਬਾਬੇ ਗਦਾਈ ਕੀ ਪੱਤੀ ਤੋਂ ਸ਼ੁਰੂ ਹੋਇਆ। ਜੇ ਇਧਰੋਂ ਪੱਥਰ ਪਾਉਣ ਲੱਗਦੇ ਆ, ਇਧਰੋਂ ਗੱਡੀਆਂ ਉੱਪਰੋਂ ਦੀ ਪੱਥਰ ਤੇ ਲੰਘਣੀਆਂ ਨਹੀਂ, ਉਧਰ ਵੀ ਕੰਮ ਚੱਲਦਾ ਹੋਣਾ। ਉਹਨਾਂ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਵੀ ਕੰਮ ਦਾ ਪਹਿਲਾਂ ਜਾਇਜ਼ਾ ਲਿਆ ਜਾਵੇ, ਫੇਰ ਪਾਇਆ ਕਰੋ। ਕੋਈ ਇਸ ਤਰ੍ਹਾਂ ਫਾਇਦਾ ਨਹੀਂਗਾ, ਪਿੰਡ ਦੀ ਬੇਇੱਜ਼ਤੀ ਹੁੰਦੀ ਆ, ਤੁਹਾਡਾ ਤੇ ਜਾਂਦਾ ਕੁਛ ਨਹੀਂ। ਬਾਕੀ ਹੋਰ ਅਸੀਂ ਸਰਵਣ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੀਆਂ ਮੰਗਾਂ ਨੂੰ ਪ੍ਰਵਾਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਕਾਰ ਸਿੰਘ ਜੀ, ਮੈਂਬਰ ਪੰਚਾਇਤ ਪਿੰਡ ਸਭਰਾ ਜੀ।
ਕਿਹੜੇ ਵਿਸ਼ੇ ਤੇ ਅੱਜ ਮੀਟਿੰਗ ਕੀਤੀ ਗਈ ਆ?
ਅੱਜ ਹੀ ਸਵੇਰੇ ਮੰਤਰੀ ਸਾਹਿਬ ਨੇ ਆਪਾਂ ਨੂੰ ਫੋਨ ਕੀਤਾ ਸੀ ਵੀ ਮਤਲਬ ਵੀ ਇਹ ਟੋਲ ਪਲਾਜ਼ੇ ਤੇ ਰੌਲਾ ਬੜੇ ਦਿਨਾਂ ਦਾ ਪੈਂਦਾ ਸੀ, ਮਤਲਬ ਝਗੜੇ ਵੀ ਉੱਥੇ ਹੁੰਦੇ ਸੀ। ਉਹਦੇ ਸਬੰਧ ਦੇ ਵਿੱਚ ਅੱਜ ਸਰਵਣ ਸਿੰਘ ਜਿਹੜਾ ਭੱਗੂਪੁਰ ਆ ਆਪਣਾ ਸਰਪੰਚ ਸਾਹਿਬ, ਉਹਦਾ ਧੰਨਵਾਦ ਕਰਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਸਾਰੀਆਂ ਉਹਨਾਂ ਕਬੂਲ ਕੀਤੀਆਂ। ਹੁਣ ਇਹੋ ਹੀ ਬੇਨਤੀ ਵੀਰਾਂ ਨੂੰ ਕਰਦੇ ਆ, ਜਥੇਬੰਦੀਆਂ ਨੂੰ ਵੀ, ਸਾਰੇ ਸੰਗਤ ਨੂੰ ਵੀ ਆਪਾਂ ਬਰਾਬਰ ਰੱਖਦੇ ਆ ਵੀ ਜੇ ਸੁੱਖ ਹੋਵੇ ਸਾਰਿਆਂ ਨੂੰ ਹੋਵੇ। ਪਰ ਉਹਦੇ ਵਿੱਚ ਜਿਹੜੀਆਂ ਜਿਵੇਂ ਸ਼ਰਤਾਂ ਰੱਖਤੀਆਂ ਉਹਨਾਂ, ਮਤਲਬ ਵੀ ਪਿੰਡ ਦਾ ਕੋਈ ਮੂੰਹ ਤੇ ਲਿਖਿਆ ਨਹੀਂ ਹੁੰਦਾ ਮੈਂ ਪਿੰਡ ਸਭਰਾ ਤੋਂ ਆਇਆ, ਕੋਈ ਕਿਤੇ ਆਉਂਦਾ ਕਿਤੇ ਆਉਂਦਾ, ਮਤਲਬ ਵੀ ਉਹਦਾ ਪ੍ਰੂਫ ਹੋਵੇ, ਆਧਾਰ ਕਾਰਡ ਹੋਵੇ, ਕੋਈ ਉਹਦਾ ਲਾਇਸੈਂਸ ਹੋਵੇ, ਸ਼ਨਾਖਤੀ ਕਾਰਡ ਹੋਵੇ, ਕੁਛ ਨਾ ਕੁਛ ਹੋਵੇ। ਪਰ ਜੇ ਉਹਦੇ ਕੋਲ ਨਹੀਂ ਹੈਗਾ, ਉਹਦੀ ਪਰਚੀ ਕੱਟੀ ਜਾਊਗੀ ਉੱਥੇ। ਤੇ ਜੇ ਉੱਥੇ ਕੋਈ ਝਗੜਾ ਕਰਦਾ ਮੇਰਾ ਵੀਰ, ਉਹਦੀ ਜ਼ਿੰਮੇਵਾਰ ਆਪ ਹੋਊਗਾ। ਜੇ ਕੋਈ ਇਸ ਚੀਜ਼ ਤੋਂ ਵੀ ਭੱਜਦਾ ਤੇ ਆਪਣਾ ਸਤਿਕਾਰ ਨਾਲ ਬੋਲੋ, ਉਹ ਵੀ ਸਤਿਕਾਰ ਨਾਲ, ਆਪਾਂ ਨੂੰ ਬਿਲਕੁਲ ਨਹੀਂ ਨਾ ਰੁਪਈਆ ਲੱਗੂ ਸਭਰਾਵਾਂ ਦਾ, ਨਾ ਹੀ ਕੋਈ ਮਾੜਾ ਬੋਲੂ ਆਪਾਂ ਨੂੰ। ਪਰ ਜੇ ਆਪਾਂ ਗਲਤ ਬੋਲਾਂਗੇ ਜਾ ਕੇ ਉੱਥੇ, ਆਪਾਂ ਨੂੰ ਕਿੱਡਾ ਕੁ ਕੰਮ ਆ ਜੇ ਆਧਾਰ ਕਾਰਡ ਕੱਢ ਕੇ ਵਿਖਾ ਦਈਏ ਵੀ ਅਸੀਂ ਪਿੰਡ ਸਭਰਾ ਦਾ ਉੱਤੇ ਲਿਖਿਆ ਹੁੰਦਾ, ਗੱਲ ਹੀ ਕੋਈ ਨਹੀਂ ਹੁੰਦੀ ਜੀ। ਤੇ ਹੁਣ ਅਸੀਂ ਸਾਰੇ ਵੀਰਾਂ ਨੂੰ, ਸਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਜਿਹੜੀਆਂ ਮੰਗਾਂ ਪੂਰੀਆਂ ਹੋ ਚੁੱਕੀਆਂ ਵਾ ਤੇ ਆਪਾਂ ਹੁਣ ਇਹਨਾਂ ਨੂੰ ਲਾਗੂ ਕਰਨਾ ਵਾ ਪਿੰਡ ਤੌਰ ਤੇ, ਮਤਲਬ ਭਾਈਚਾਰੇ ਸਾਂਝ ਤੇ ਆਪਾਂ ਕਿਸੇ ਨੂੰ ਮਾੜਾ ਨਾ ਬੋਲੀਏ ਤੇ ਨਾ ਬੁਲਾਈਏ। ਇਹੋ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਉਹਨਾਂ ਨੂੰ ਜਾ ਕੇ ਆਪਦਾ ਪ੍ਰੂਫ ਵਿਖਾਓ, ਤੁਹਾਡੀ ਕੋਈ ਵੀ ਪਰਚੀ ਨਹੀਂ ਇੱਥੇ ਲੱਗੂਗੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ। ਕੋਈ ਲੋੜ ਨਹੀਂ ਕੋਈ ਝੰਡੇ ਬੈਜ ਦੀ ਵੀ ਕੋਈ ਲੋੜ ਨਹੀਂ ਉੱਥੇ ਜੀ, ਪਿੰਡ ਸਭਰਾ ਦਾ ਪ੍ਰੂਫ ਚਾਹੀਦਾ ਜੀ ਉੱਥੇ। ਉੱਥੇ ਕੋਈ ਵੀ ਇਹ ਟੋਲ ਪਲਾਜ਼ੇ ਤੇ, ਮਤਲਬ ਹੋਰ ਸਾਰਿਆਂ ਦੇ ਨਹੀਂ, ਆਪਾਂ ਇਕੱਲੇ ਭੱਗੂਪੁਰ ਵਾਲੇ ਟੋਲ ਪਲਾਜ਼ੇ ਦੀ ਗੱਲ ਕਰਨ ਦੇ ਆ। ਉੱਥੇ ਕੋਈ ਚੀਜ਼ ਦੀ ਲੋੜ ਨਹੀਂ, ਇੱਕ ਐਡਰੈਸ ਚਾਹੀਦਾ ਸਭਰਾਵਾਂ ਦਾ। ਮਤਲਬ ਜਦੋਂ ਮੰਗਦੇ ਆ ਉਹਨੂੰ ਕੱਢ ਕੇ ਵਿਖਾਓ ਵੀ ਆਧਾਰ ਕਾਰਡ ਸਾਡਾ ਵੇਖ ਲਓ, ਤੁਹਾਡੇ ਤੋਂ ਕੋਈ ਵੀ ਪਰਚੀ ਨਹੀਂ ਲਊਗਾ। ਤੇ ਜੇ ਆਪਾਂ ਨੂੰ ਕੋਈ ਵੀ ਕਾਗਜ਼ ਨਹੀਂ ਹੈਗਾ, ਪਰ ਉਹਦੀ ਪਰਚੀ ਮੁੜ ਕੇ ਕੱਟੀ ਜਾਊਗੀ। ਜੇ ਉੱਥੇ ਕੋਈ ਝਗੜਾ ਕਰਦਾ ਵਾ, ਕੋਈ ਗੱਲ ਹੁੰਦੀ ਆ, ਉਹਦੀ ਜ਼ਿੰਮੇਵਾਰ ਵੀਰ ਆਪ ਹੋਊਗਾ।
ਸੁਖਪਾਲ ਸਿੰਘ ਜੀ।
ਕਿਹੜੇ ਵਿਸ਼ੇ ਤੇ ਮੀਟਿੰਗ ਕੀਤੀ ਗਈ ਹੈ ਤੇ ਕਿਹੜੀ ਕਿਹੜੀਆਂ ਸ਼ਰਤਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ?
ਅੱਜ ਜੀ ਸਾਡੀ ਜਿਹੜੀ ਮੀਟਿੰਗ ਆ ਉਹ ਇਸ ਸੰਬੰਧ ਚ ਹੋਈ ਆ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਜਿਹੜਾ ਮਸਲਾ ਵਾ ਉਹ ਸੋਸ਼ਲ ਮੀਡੀਆ ਤੇ ਵੀ ਬੜਾ ਮਤਲਬ ਗਰਮਜੋਸ਼ੀ ਨਾਲ ਚੱਲ ਰਿਹਾ ਸੀ ਕਿ ਜਿਹੜਾ ਭੱਗੂਪੁਰ ਟੋਲ ਪਲਾਜ਼ਾ ਵਾ, ਉਹਨੂੰ ਇਹ ਸਭਰਾ ਪਿੰਡ ਨੂੰ ਜਿਹੜਾ ਉਹ ਲੋਕਲ ਦੀ ਲਿਸਟ ਚੋਂ ਬਾਹਰ ਕਰ ਦਿੱਤਾ ਗਿਆ। ਔਰ ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦੇ, ਜਿਨ੍ਹਾਂ ਨੂੰ ਜਦੋਂ ਅਸੀਂ ਸੰਪਰਕ ਕੀਤਾ, ਉਹਨਾਂ ਦੇ ਧਿਆਨ ਦੇ ਵਿੱਚ ਸਾਰੀ ਗੱਲ ਲਿਆਂਦੀ ਤੇ ਉਹਨਾਂ ਨੇ ਤੁਰੰਤ ਹੀ ਜਿਹੜੀ ਭੱਗੂਪੁਰ ਟੋਲ ਪਲਾਜ਼ਾ ਦੀ ਜਿਹੜੀ ਮੈਨੇਜਮੈਂਟ ਕਮੇਟੀ ਆ ਜਿਹੜੀ, ਉਹਨਾਂ ਦੇ ਨਾਲ ਸਾਡਾ ਸੰਪਰਕ ਬਣਵਾਇਆ ਔਰ ਸਾਡੀ ਜਿਹੜੀ ਮੀਟਿੰਗ ਆ ਉੱਥੇ ਕਰਵਾਈ ਹੈ। ਔਰ ਦੋਨਾਂ ਧਿਰਾਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਸਾਰੀਆਂ ਉਹਨਾਂ ਸੁਣ ਕੇ ਅਸੀਂ ਵੀ ਆਪਦੇ ਪਿੰਡ ਦੀ ਜੋ ਵੀ ਸਾਡੀ, ਕਿਉਂਕਿ ਬੜੇ ਲੰਮੇ ਸਮੇਂ ਤੋਂ ਅਸੀਂ ਲੋਕਲ ਜਿਹੜੀ ਆ ਉਹਦੀ ਸਹੂਲਤ ਲੈ ਰਹੇ ਹਾਂ, ਬਿਨਾਂ ਪਰਚੀ ਤੋਂ ਅਸੀਂ ਲੰਘ ਰਹੇ ਸੀ, ਅਸੀਂ ਆਪਣੀਆਂ ਸਾਰੀਆਂ ਮੰਗਾਂ ਦੱਸੀਆਂ। ਔਰ ਜਿਹੜੀ ਮੈਨੇਜਮੈਂਟ ਕਮੇਟੀ ਦੇ ਹੈੱਡ ਜਿਹੜੇ ਸਰਪੰਚ ਨੇ ਆਪਣੇ ਭੱਗੂਪੁਰ ਤੋਂ, ਉਹਨਾਂ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਬਿਲਕੁਲ ਮੰਨੀਆਂ ਨੇ ਔਰ ਵਿਸ਼ਵਾਸ ਦਿਵਾਇਆ ਕਿ ਸਭਰਾ ਪਿੰਡ ਦੇ ਚਾਹੇ ਕੋਈ ਵੀ ਵਸਨੀਕ ਆ, ਸਿਰਫ ਆਪਣਾ ਆਧਾਰ ਕਾਰਡ ਦਿਖਾ ਕੇ ਭੱਗੂਪੁਰ ਟੋਲ ਪਲਾਜ਼ੇ ਤੋਂ ਜਿਹੜਾ ਉਹ ਲੰਘ ਸਕਦਾ, ਬਸ਼ਰਤੇ ਕਿ ਉਹ ਮਤਲਬ ਉਹਦੇ ਕੋਲੇ ਜਿਹੜਾ ਕੋਈ ਵੀ ਆਪਣੇ ਸ਼ਨਾਖਤੀ ਕਾਰਡ ਆ, ਚਾਹੇ ਆਧਾਰ ਕਾਰਡ, ਪੈਨ ਕਾਰਡ ਜਾਂ ਕੁਝ ਵੀ ਜਿਹਦੇ ਤੇ ਉਹਦੀ ਆਇਡੈਂਟੀਫਿਕੇਸ਼ਨ ਸਭਰਾ ਪਿੰਡ ਦੀ ਹੋਵੇ, ਉਹ ਉੱਥੋਂ ਲੰਘ ਸਕਦਾ। ਔਰ ਨਾਲ ਹੀ ਉਹਨਾਂ ਨੇ ਪਿੰਡ ਸਭਰਾ ਤੋਂ ਇਹ ਸਾਰਿਆਂ ਨੂੰ ਸਾਨੂੰ ਯਕੀਨੀ ਇਸ ਚੀਜ਼ ਨੂੰ ਬਣਾਉਣ ਲਈ ਕਿਹਾ ਕਿ ਸਾਡੇ ਪਿੰਡ ਦੇ ਲੋਕ ਵੀ ਕੋਆਪਰੇਟ ਕਰਨ, ਜਦੋਂ ਉਹ ਕੋਈ ਸਾਡੇ ਤੋਂ ਆਧਾਰ ਕਾਰਡ ਮੰਗਦੇ ਆ ਤੇ ਸਾਨੂੰ ਬਿਨਾਂ ਕਿਸੇ ਮਤਲਬ ਆਪਣਾ ਉਹ ਅੱਗੋਂ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸਾਰੇ ਜਿਹੜੇ ਡਾਕੂਮੈਂਟਸ ਉਹ ਦਿਖਾਉਣੇ ਚਾਹੀਦੇ, ਕਿਉਂਕਿ ਉਹਨਾਂ ਦਾ ਵੀ ਹੱਕ ਬਣਦਾ, ਕਿਉਂ ਤਾਂ ਹੀ ਉਹਨਾਂ ਨੂੰ ਪਤਾ ਲੱਗ ਸਕਦਾ ਕਿ ਅਸੀਂ ਪਿੰਡ ਸਭਰਾ ਤੋਂ ਆ।
ਕੀ ਅਪੀਲ ਕਰੋਗੇ ਉਹਨਾਂ ਨੂੰ?
ਅਪੀਲ ਇਹੀ ਆ ਕਿ ਸਾਡੇ ਜਿਹੜੇ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ, ਬੜੇ ਹੀ ਸਾਡੇ ਨਾਲ ਪ੍ਰਤੀ ਉਹਨਾਂ ਦਾ, ਖਾਸ ਕਰ ਪਿੰਡ ਸਭਰਾ ਪ੍ਰਤੀ ਉਹਨਾਂ ਦਾ ਜਿਹੜਾ ਪਿਆਰ ਆ, ਇਹਨਾਂ ਗੱਲਾਂ ਤੋਂ ਹੀ ਅਸੀਂ ਦੇਖਦੇ ਹਾਂ ਕਿ ਕਿੰਨੀ ਛੇਤੀ ਉਹਨਾਂ ਨੇ ਸਾਡੀ ਮੰਗ ਨੂੰ ਮੰਨ ਕੇ ਬੜੀ ਜਲਦੀ ਇਹ, ਕਿਉਂਕਿ ਇਹੋ ਜਿਹੇ ਮਸਲੇ ਕਈ ਵਾਰੀ ਉਹ ਵਿਗੜ ਵੀ ਜਾਂਦੇ ਆ, ਕਈ ਵਾਰੀ ਉਹ ਟੋਲ ਪਲਾਜ਼ੇ ਬੰਦ ਕਰਨ ਦੀ ਬਹੁਤ ਭੱਜ ਨੱਸ ਕਰਨੀ ਪੈਂਦੀ ਆ, ਔਰ ਇੰਨਾ ਖਪਾ ਕਰਨ ਦੀ ਬਜਾਏ ਬੜੇ ਹੀ ਸਹੀ ਢੰਗ ਨਾਲ ਇੱਕ ਟੇਬਲ ਟਾਕ ਤੇ ਸਾਰੇ।